ਅਸੀਂ ਅਖਬਾਰ ਚ ਲਾਉਣੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਉੱਚਾ ਵੱਲੋਂ ਤੇ ਸਾਰੇ ਡਰਾਈਵਰ ਵੀਰਾਂ ਵੱਲੋਂ, ਦੁਕਾਨਦਾਰ ਵੀਰਾਂ ਵੱਲੋਂ ਤੇ ਸਾਰੇ ਸੰਯੋਗ ਨਾਲ ਤੇ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜੇ ਤੇ ਜੋ ਆਪਾਂ ਠੰਡੇ ਮਿੱਠੇ ਜਲ ਦੀਆਂ ਛਬੀਲਾਂ ਲਗਾਈਆਂ ਗਈਆਂ ਜੀ, ਤੇ ਸਾਰੇ ਵੀਰਾਂ ਵੱਲੋਂ ਬਹੁਤ ਬਹੁਤ ਧੰਨਵਾਦ। ਤੇ ਅਸੀਂ ਗੁਜ਼ਾਰਿਸ਼ ਕਰਦੇ ਹਾਂ ਕਿ ਹਰ ਸਾਲ ਇਦਾਂ ਹੀ ਸਾਰੇ ਵੀਰਾਂ ਤੇ ਮਿਹਰ ਭਰਿਆ ਹੱਥ ਰੱਖੇ ਤੇ ਇਦਾਂ ਹੀ ਹਿੱਸੇ ਪੈਂਦੇ ਰਹਿਣ ਤੇ ਛਬੀਲਾਂ ਠੰਡੇ ਮਿੱਠੇ ਜਲ ਦੀਆਂ ਚੱਲਦੀਆਂ ਰਹਿਣ। ਧੰਨ ਧੰਨ ਸ੍ਰੀ ਗੁਰੂ ਸਾਡੇ ਬਾਬਾ ਲੀਡਰ ਸਿੰਘ ਜੀ, ਉਹਨਾਂ ਦੇ ਸੰਯੋਗ ਨਾਲ ਬਹੁਤ ਵੱਡੀ ਜਿਹਨਾਂ ਦੀ ਸੇਵਾ ਚੱਲ ਰਹੀ ਆ ਤੇ ਉਹਨਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਆ ਜੀ। ਤੇ ਇਲਾਕੇ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਾਡੇ ਬਹੁਤ ਸਹਿਯੋਗ ਦਿੱਤਾ ਜੀ। ਇੰਨੀ ਕੁ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ। ਬੋਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਪਿੰਡ ਉੱਚਾ ਦੀ ਸਾਧ ਸੰਗਤ, ਦੁਕਾਨਦਾਰ ਵੀਰਾਂ ਵੱਲੋਂ, ਟੈਕਸੀ ਡਰਾਈਵਰ ਵੀਰਾਂ ਵੱਲੋਂ ਇੰਨਾ ਵੱਡਾ ਉਪਰਾਲਾ ਕੀਤਾ ਗਿਆ ਜੀ, ਬਹੁਤ ਚਲੋ ਮਹਾਰਾਜ ਬਾਬਾ ਧੰਨ ਧੰਨ ਬਾਬਾ ਲੀਡਰ ਸਿੰਘ ਜੀ ਦੀ ਕਿਰਪਾ ਨਾਲ ਬਹੁਤ ਅੱਛਾ ਸਿਰੇ ਚੜਿਆ ਜੀ।
ਹੂੰ।
ਆਪਾਂ ਅੱਗੇ ਤੋਂ ਵੀ ਆਸ ਕਰਦੇ ਹਾਂ ਕਿ ਇਸੇ ਤਰ੍ਹਾਂ ਸਾਰੀ ਪਿੰਡ ਦੀ ਉੱਚਾ ਸਾਧ ਸੰਗਤ, ਦੁਕਾਨਦਾਰ ਵੀਰ, ਡਰਾਈਵਰ ਵੀਰ ਇਸੇ ਤਰ੍ਹਾਂ ਉਪਰਾਲੇ ਕਰਦੇ ਰਹਿਣ, ਜੋ ਆਪਾਂ ਮਹਾਰਾਜ ਦੀ ਕਿਰਪਾ ਨਾਲ ਇਸੇ ਤਰ੍ਹਾਂ ਲੰਗਰ ਲਗਾਉਂਦੇ ਰਹੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।